ਤੇ ਚੁਪਹਿਰਿਆਂ ਦਾ ਜਿਹੜਾ ਪਖੰਡ ਆ ਨਾ, ਇਹ ਬਾਬਾ ਦੀਪ ਸਿੰਘ ਦੇ ਨਾਂ ਤੇ ਜ਼ਿਆਦਾ ਚਲਾਇਆ ਜਾ ਰਿਹਾ।
ਆਹ ਹੁਣ ਇੱਕ ਵੀਡੀਓ ਹੱਥ ਲੱਗੀ ਜਿਹਦੇ 'ਚ ਇੱਕ ਛਲਾਰੂ ਜਿਹਾ ਚੁਪਹਿਰਿਆਂ ਬਾਰੇ, ਬਾਬਾ ਦੀਪ ਸਿੰਘ ਮਹਾਰਾਜ ਬਾਰੇ ਗੱਲਬਾਤ ਕਰ ਰਿਹਾ ਕਿ ਉਹ ਫੋਟੋ ਰੱਖ ਕੇ ਤੇ ਪੂਜਾ ਕੀਤੀ ਜਾਂਦੀ ਬਾਬਾ ਦੀਪ ਸਿੰਘ ਦੀ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਸ਼ਹੀਦਾਂ ਤੋਂ ਮੰਗਣ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਹੁਣ ਇੱਕ ਵੀਡੀਓ ਹੱਥ ਲੱਗੀ ਜਿਹਦੇ 'ਚ ਇੱਕ ਛਲਾਰੂ ਜਿਹਾ ਚੁਪਹਿਰਿਆਂ ਬਾਰੇ, ਬਾਬਾ ਦੀਪ ਸਿੰਘ ਮਹਾਰਾਜ ਬਾਰੇ ਗੱਲਬਾਤ ਕਰ ਰਿਹਾ ਕਿ ਉਹ ਫੋਟੋ ਰੱਖ ਕੇ ਤੇ ਪੂਜਾ ਕੀਤੀ ਜਾਂਦੀ ਬਾਬਾ ਦੀਪ ਸਿੰਘ ਦੀ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਸ਼ਹੀਦਾਂ ਤੋਂ ਮੰਗਣ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਤੇ ਅਈਆਂ ਅਈਆਂ ਗੱਲਾਂ ਕਰਦਾ ਪਿਆ। ਪਹਿਲਾਂ ਤੇ ਉਸ ਉੱਲੂ ਦੇ ਪੱਠੇ ਨੂੰ ਪਤਾ ਹੋਣਾ ਚਾਹੀਦਾ ਕਿ ਬਾਬਾ ਦੀਪ ਸਿੰਘ ਮਹਾਰਾਜ ਜਿਹੜੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਸੰਪਾਦਨ ਤੋਂ ਬਾਅਦ ਸ਼ਹੀਦ ਹੋਏ ਆ। ਦੂਸਰੀ ਗੱਲ, ਇੱਕ ਆਸਥਾ ਦਾ ਵਿਸ਼ਾ। ਸਭ ਤੋਂ ਪਹਿਲਾਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਚੁਪਹਿਰੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਸ਼ੁਰੂ ਹੋਏ ਨੇ। ਅਸਲ ਦਿੱਕਤ ਇਹਨਾਂ ਨੂੰ ਬਾਬਾ ਦੀਪ ਸਿੰਘ ਨਾਲ ਵੀ ਨਹੀਂ ਹੈ, ਚੁਪਹਿਰੇ ਨਾਲ ਵੀ ਨਹੀਂ ਆ, ਸਿੱਖਾਂ ਦੇ ਇਕੱਠ ਦੇ ਨਾਲ ਹੈ। ਇਹ ਉਹੀ ਲਾਣਾ ਹੈ ਜਿਹੜਾ ਚਾਹੁੰਦਾ ਕਿ ਸਿੱਖ ਚਰਚਾਂ ਤੇ ਜਾਵੇ। ਅੱਜ ਬੜੀ ਵੱਡੀ ਲੜਾਈ ਚੱਲਦੀ ਪਈ ਪਾਸਟਰਾਂ ਨਾਲ ਸਾਡੀ। ਜਦ ਇਹ ਸਿੱਖ ਚੁਪਹਿਰੇ 'ਚ ਨਹੀਂ ਜਾਂਦੇ, ਗੁਰੂ ਘਰ ਨਹੀਂ ਜਾਂਦੇ ਤੇ ਚਰਚਾਂ ਤੇ ਜਾਂਦੇ ਨੇ, ਤੇ ਉੱਥੇ ਤੇ ਇਹਨਾਂ ਦੇ ਮੂੰਹ 'ਚੋਂ ਤੇ ਗੂੰ ਭਰਿਆ ਹੁੰਦਾ, ਖੋਲਦਾ ਨਹੀਂ ਮੂੰਹ ਇਹਨਾਂ ਦਾ। ਦੂਜੀ ਰਹੀ ਗੱਲ ਕਿ ਉੱਥੇ ਲੋਕ ਬਹਿ ਕੇ ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ ਨਹੀਂ ਕਰਦੇ। ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ ਔਰ ਸ਼ਿਖਰ ਦੁਪਹਿਰੇ ਹੁੰਦੇ ਨੇ। ਸਾਡੇ ਵੇਲੇ ਥੋੜ੍ਹੀ ਸੰਗਤ ਹੁੰਦੀ ਸੀਗੀ, 300-400 ਹੋਣੀ ਸ਼ੁਰੂ ਹੋਈ। ਫਿਰ ਪਹਿਲਾਂ ਤੇ ਮਤਲਬ 50-60 ਜੀ ਸ਼ੁਰੂ ਹੁੰਦੇ ਸੀਗੇ, ਫਿਰ ਹੌਲੀ ਹੌਲੀ 100-200 ਹੋਣੇ ਸ਼ੁਰੂ ਹੋ ਗਏ। ਅੱਜ ਗਿਣਤੀ ਇੰਨੀ ਵੱਧ ਗਈ, 4-5 ਲੱਖ ਪਹੁੰਚ ਗਈ ਹੈ। ਚੰਡੀਗੜ੍ਹ ਬਾਬਾ ਹਨੂੰਮਾਨ ਸਿੰਘ ਦੇ ਉੱਥੇ ਸ਼ਹੀਦੀ ਸਥਾਨ ਤੇ ਚੁਪਹਿਰੇ ਕੱਟੇ ਜਾਂਦੇ ਨੇ। ਸੋ ਸ਼ਹੀਦ ਗੁਰੂ ਤੋਂ ਅੱਡ ਨਹੀਂ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਕਲਗੀਧਰ ਦਾ ਬਚਨ ਹੈ। ਖਾਲਸਾ ਔਰ ਕਲਗੀਧਰ ਅੱਡ ਨਹੀਂ ਹੈ। ਇਹਨਾਂ ਮੂਰਖਾਂ ਨੂੰ ਕੌਣ ਸਮਝਾਵੇ ਕਿ ਸਾਗਰ ਤੋਂ ਲਹਿਰ ਅੱਡ ਨਹੀਂ ਹੁੰਦੀ ਕਦੇ ਵੀ। ਇਹ ਇੱਕ ਬਹਿਣ ਦਾ ਬਹਾਨਾ ਮਿਲ ਜਾਂਦਾ ਸਾਨੂੰ, ਕਰਨਾ ਤੇ ਪਾਠ ਹੀ ਹੈ। ਸੋ ਕਿਤੇ ਅਮਰੀਕ ਸਿੰਘ ਚੰਡੀਗੜ੍ਹੀਆ, ਕਿਤੇ ਕੋਈ ਦਿੱਲੀ ਤੋਂ, ਕੋਈ ਕਿਤਿਓਂ, ਕੋਈ ਕਿਤਿਓਂ, ਜਿਹੜੇ ਇਹਨਾਂ ਦੇ ਈਸਾਈਆਂ ਦੇ ਜਿਹੜੇ ਡੱਬੂ ਰੱਖੇ ਨੇ ਪਾਲਤੂ, ਉਹ ਫਿਰ ਕੂਕਣ ਲੱਗ ਪੈਂਦੇ ਨੇ ਜਦੋਂ ਸਿੱਖੀ ਦੀ ਚੜ੍ਹਦੀ ਕਲਾ ਹੁੰਦੀ ਹੈ। ਸੋ ਇਹਨਾਂ ਲੋਕਾਂ ਨੇ, ਮੈਨੂੰ ਲੱਗਦਾ ਨਹੀਂ ਕਿ ਇਹਨਾਂ ਲੋਕਾਂ ਨੇ ਕੁਝ ਯੂਨੀਵਰਸ ਜਾਂ ਕਾਸਮੋਸ ਜਾਂ ਐਨਰਜੀਜ਼ ਵਗੈਰਾ ਪੜ੍ਹੀਆਂ ਹੋਈਆਂ ਨੇ। ਸੋ ਇਹ ਅਨਪੜ੍ਹ ਲਾਣਾ ਹੈ, ਇਹਨਾਂ ਦੀ ਗੱਲ ਦਾ ਧਿਆਨ ਧਿਊਨ ਦੇਣ ਦੀ ਲੋੜ ਨਹੀਂ ਹੈ। ਚੱਲੇ ਜਦ ਝੂਮ ਕੇ ਹਾਥੀ, ਕੁੱਤੇ ਤਾਂ ਭੌਂਕਦੇ ਹੀ ਨੇ, ਚਿੱਟੇ ਕਾਲੇ ਪੂਛਾਂ ਵਾਲੇ ਲੰਡੇ ਲੁੰਡੇ ਸਭ। ਸੋ ਜਿਹੜੇ ਗੁਰੂ ਕੇ ਪਿਆਰੇ ਸ਼ਹੀਦ ਸਿੰਘਾਂ ਨਾਲ ਜੁੜੇ ਨੇ, ਗੁਰੂ ਨਾਲ ਜੁੜੇ ਨੇ, ਸ਼ਹੀਦ ਸਿੰਘਾਂ ਨਾਲ ਗੁਰਬਾਣੀ ਰਾਹੀਂ ਜੁੜੇ ਨੇ। ਅਸੀਂ ਉਹਦੇ ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ ਨਹੀਂ ਕਰਦੇ। ਸਮਝੇ ਗੱਲ ਮੇਰੀ? ਕਈ ਦਿੱਕਤ ਕਰਦੇ ਨੇ ਜੀ, ਉੱਤੇ ਤਸਵੀਰ ਲੱਗੀ ਆ ਤੇ ਉਹਨੂੰ ਮੱਥਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ, ਉਹਦੀ ਹਾਜ਼ਰੀ 'ਚ ਸਭ ਪ੍ਰਵਾਨ ਹੈ।
ਸੋ ਇੱਕ ਜਿਵੇਂ ਪੰਜਾਬ, ਜਿਵੇਂ ਸਾਡੇ ਇੱਥੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਸੀ, ਸਾਡੇ ਨੂੰ ਸਹਿਜ ਨਿਕਲ ਧੰਨ ਗੁਰੂ ਰਾਮਦਾਸ, ਦਿੱਲੀ ਵਾਲੇ ਧੰਨ ਗੁਰੂ ਤੇਗ ਬਹਾਦਰ, ਦਸਮ ਪਾਤਸ਼ਾਹ ਵਾਲੇ ਉੱਧਰ। ਸੋ ਇਹ ਇੱਕ ਰਹਿਣ ਹਰ ਇੱਕ ਹੋ ਕੇ ਇੱਕ ਧਰਤੀ ਕਰਕੇ ਸਾਡੀ ਜਿਹੜੀ ਹੈ ਉਹ ਅਸੀਂ ਤੇ ਗੁਰੂ ਵੀ ਸਾਡੇ ਆਪਣੇ ਆਪਣੇ ਹੋ ਜਾਂਦੇ ਨੇ। ਭਾਵੇਂ ਗੁਰੂ ਕਲਗੀਧਰ ਦਾ ਬਚਨ ਹੈ ਕਿ ਸ੍ਰੀ ਨਾਨਕ ਅੰਗਦ ਕਰ ਮਾਨਾ ਅਮਰਦਾਸ ਅੰਗਦ ਪਹਿਚਾਨ ਅਮਰਦਾਸ ਰਾਮਦਾਸ ਘਰ ਸਾਧਨਾ ਕਾ ਮੂੜ ਨਾ ਪਾਇਓ, ਵੀ ਜੋ ਤੇ ਉਹੀ ਹੈ ਪਰ ਮੂਰਖ ਨੇ ਅੱਡ ਅੱਡ ਕਰਕੇ ਜਾਣੀ ਹੈ, ਪਰ ਉਹ ਸੁਭਾਅ ਬਣ ਜਾਂਦਾ ਹੈ। ਸੋ ਇਹ ਇੱਕ ਬਹਾਨਾ ਹੈ ਬੈਠਣ ਦਾ। ਘੱਟੋ ਘੱਟ ਧੁੱਪ 'ਚ ਸਿੰਘ ਬੀਬੀਆਂ ਢਾਡੀਆਂ ਜਨਾਨੀਆਂ ਵਾਂਗੂ ਕਿੱਟੀ ਪਾਰਟੀ ਤੇ ਨਹੀਂ ਖੇਡਦੀਆਂ, ਫਿਲਮਾਂ ਦੇਖਣ ਨਹੀਂ ਜਾਂਦੀਆਂ, ਗੁਰੂ ਘਰ ਹੀ ਆਉਂਦੇ ਨੇ ਨਾ ਭਾਈ, ਪਾਠ ਹੀ ਕਰਦੇ ਸੁਖਮਨੀ ਸਾਹਿਬ ਦਾ। ਇੱਕ ਐਨਰਜੀ ਇਕੱਠੀ ਹੁੰਦੀ ਹੈ ਇੱਕ ਜਗ੍ਹਾ ਤੇ, ਉਹ ਜਗ੍ਹਾ ਜਾਗਰਤ ਹੋ ਜਾਂਦੀ ਹੈ। ਸੋ ਇਹ ਤੁਹਾਡੀ ਸਮਝ ਦੇ ਉੱਪਰ ਦੀਆਂ ਗੱਲਾਂ ਨੇ, ਤੁਸੀਂ ਪਹਿਲਾਂ ਜਿਹੜਾ ਕੁਆਂਟਮ ਪੜ੍ਹ ਕੇ ਫਿਰ ਮੇਰੇ ਨਾਲ ਗੱਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।